ਕੱਲ ਵਿਧਾਨ ਸਭਾ ਦਾ ਆਖਰੀ ਦਿਨ ਸੀ ਔਰ ਇਹ ਆਸ ਸੀ ਕਿ ਇਹ ਸ਼ਾਮ ਨੂੰ 5, 5:30 ਵਜੇ ਤੱਕ ਚੱਲੂਗਾ, ਲੇਕਿਨ ਇਮੀਡੀਏਟਲੀ ਜਿਹੜੇ ਤਿੰਨ ਬਿੱਲ ਕੱਲ ਪਾਸ ਕੀਤੇ ਗਏ 10 ਮਿੰਟਾਂ ਦੇ ਵਿੱਚ, ਔਰ ਉਹਦੇ ਵਿੱਚ ਖਾਸ ਕਰਕੇ ਜਿਹੜਾ Water Prevention and Control of Pollution Amendment Act 2024, ਜਿਹੜੀ ਉਹਦੇ ਵਿੱਚ ਅਮੈਂਡਮੈਂਟ ਲਿਆਂਦੀ ਆ, ਜਿਹਨੂੰ ਕਿ ਕੋਈ ਲੌਜਿਕ ਨਹੀਂ ਸੀ ਬਣਦਾ, ਜਿਹਨੂੰ ਕਿ ਸਾਡੇ ਅਵਤਾਰ ਹੈਨਰੀ ਜੂਨੀਅਰ ਨੇ ਬਹੁਤ ਚੰਗੀ ਤਰ੍ਹਾਂ ਡਿਬੇਟ ਵੀ ਕੀਤਾ। ਪਰ ਬਦਕਿਸਮਤੀ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਆ, ਸਿਰਫ ਤੇ ਸਿਰਫ ਇੱਕ ਲੁਧਿਆਣਾ ਸੀਟ ਲਈ ਇਦਾਂ ਪੱਬਾਂ ਭਾਰ ਹੋਈ ਆ ਕਿ ਇਹ ਸਾਡੇ ਪੰਜਾਬ ਦੇ ਲੋਕਾਂ ਦੀ ਸਿਹਤ ਜਿਹੜੀ ਆ, ਉਹਦੇ ਨਾਲ ਏਡਾ ਵੱਡਾ ਖਿਲਵਾੜ ਪੈਦਾ ਕਰ ਰਹੀ ਆ। ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਇਹਦੇ ਵਿੱਚ 1 ਸਾਲ ਤੋਂ ਲੈ ਕੇ 6 ਸਾਲ ਤੱਕ ਦੀ ਸਜ਼ਾ ਸੀ ਕਿ ਜਿਹੜਾ ਵੀ ਸਾਡੇ ਕੁਦਰਤੀ ਸਰੋਤਾਂ ਦੇ ਵਿੱਚ ਕੋਈ ਵੀ ਜਿਹੜਾ ਤੱਤ ਆ, ਉਹ ਜਿਹੜਾ ਇਲੀਗਲ ਹੈ ਜਾਂ ਉਹਦੇ ਵਿੱਚ ਜ਼ਹਿਰ ਮਿਲਾਇਆ ਹੋਇਆ, ਉਹ ਪਾਊਗਾ। ਲੇਕਿਨ ਉਹ ਸਜ਼ਾ ਨੂੰ ਘਟਾ ਕੇ ਸਿਰਫ ਤੇ ਸਿਰਫ ਉਹਦੇ ਵਿੱਚ 15,000 ਤੋਂ ਲੈ ਕੇ 15 ਲੱਖ ਤੱਕ ਜੁਰਮਾਨੇ ਤੱਕ ਦੀ ਗੱਲ ਜਿਹੜੀ ਆ, ਇਹ ਸਰਕਾਰ ਨੇ ਕੀਤੀ ਆ, ਜਿਹੜਾ ਕਿ ਪੰਜਾਬ ਦੇ ਲੋਕਾਂ ਨਾਲ ਔਰ ਸਾਡੇ ਕੁਦਰਤੀ ਸਰੋਤਾਂ ਨਾਲ ਬਿਲਕੁਲ ਬਹੁਤ ਵੱਡਾ ਖਿਲਵਾੜ ਹੈ। ਮੈਂ ਭਗਵੰਤ ਮਾਨ ਜੀ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਜੇ ਤੁਹਾਨੂੰ ਇੰਨੀ ਸੀਟ ਦਾ ਇਹ, ਕਿਉਂਕਿ ਇਹ ਸੀਟ ਤੁਸੀਂ ਖਾਲੀ ਕਰਾਉਣੀ ਆ ਤੇ ਦਿੱਲੀ ਦੇ ਕਿਸੇ ਨੇਤਾ ਨੂੰ, ਚਾਹੇ ਕੇਜਰੀਵਾਲ ਨੂੰ, ਚਾਹੇ ਸਿਸੋਦੀਏ ਨੂੰ, ਇਹ ਜਿਹੜੀ ਆ ਰਾਜ ਸਭਾ ਦੇਣੀ ਆ, ਪਰ ਇਹ ਤੁਸੀਂ ਇੰਨਾ ਖਿਲਵਾੜ ਕਰੋਗੇ ਪੰਜਾਬ ਦੇ ਲੋਕਾਂ ਨਾਲ? ਔਰ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ, ਕਿਉਂਕਿ ਸਾਡਾ ਇਹਦੇ 'ਚ ਵਿਰੋਧ ਹੈ। ਵਿਰੋਧ ਇਸ ਕਰਕੇ ਆ ਕਿਉਂਕਿ ਸਾਡੇ ਕੁਦਰਤੀ ਸਰੋਤ ਪਹਿਲਾਂ ਹੀ ਬਹੁਤ ਪੋਲਿਊਟ ਹੋ ਚੁੱਕੇ ਆ, ਲੇਕਿਨ ਇਹ ਇੱਕ ਨਵੀਂ ਅਮੈਂਡਮੈਂਟ ਲਿਆਉਣਾ ਔਰ ਉਹ ਵੀ ਲਾਸਟ 5-10 ਮਿੰਟਾਂ ਦੇ ਵਿੱਚ ਵਿੱਚ, ਔਰ ਜਿਹੜਾ ਕਿ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਖਿਲਵਾੜ ਆ, ਸਿਹਤ ਨਾਲ ਬਹੁਤ ਵੱਡਾ ਖਿਲਵਾੜ ਆ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਇਹ ਸਾਡੇ ਬੱਚਿਆਂ ਨੇ ਪਾਣੀ ਪੀਣਾ, ਇਹ ਸਾਡੇ ਬੱਚਿਆਂ ਨੇ, ਸਾਡੇ ਬੱਚਿਆਂ ਨੂੰ ਇਹ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣਾ। ਇਹਨਾਂ ਦਾ ਜਵਾਬ ਜਿਹੜਾ ਇਹ ਸਾਨੂੰ ਕੇਜਰੀਵਾਲ ਤੇ ਭਗਵੰਤ ਮਾਨ ਤੋਂ ਪੁੱਛਣ ਦੀ ਜ਼ਰੂਰਤ ਹੈ ਵੀ ਇਹ ਪੰਜਾਬ ਦੀ ਇਹੋ ਜਿਹੀ ਸਿਚੁਏਸ਼ਨ, ਜਿਹੜੀ ਕੁਦਰਤੀ ਸਰੋਤ ਹੈ, ਉਹਨਾਂ ਨਾਲ ਕਿਉਂ ਖਿਲਵਾੜ ਜਿਹੜਾ ਤੁਸੀਂ ਇਹੋ ਜਿਹਾ ਕੀਤਾ।